ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨ ਸਾਹਿਬ ਫਗਵਾੜਾ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਸੂਬਾ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਨੇ ਕੀਤੀ। ਮੀਟਿੰਗ ਦੌਰਾਨ ਜਿੱਥੇ ਕਿਸਾਨੀ ਮਸਲਿਆਂ ਤੇ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਅਗਰ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਇਸ ਤੋਂ ਤਿੱਖਾ ਸੰਘਰਸ਼ ਕਰਨਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਗੁਰਦੁਆਰਾ ਸੁਖਚੈਨਾ ਸਾਹਿਬ ਵਿਖੇ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਬੜੀਆਂ ਅਹਿਮ ਵਿਚਾਰਾਂ ਕੀਤੀਆਂ ਗਈਆਂ, ਜਿਹਦੇ ਵਿੱਚ ਖਾਸ ਤੌਰ ਤੇ ਜਿਹੜਾ ਪਿਛਲੇ ਦਿਨੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨੇ ਸੀ ਕੇਵਲ ਪੀਸਫੁਲੀ, ਸਰਦਾਰ ਸਰਵਣ ਸਿੰਘ ਪੰਧੇਰ ਨੂੰ 16 ਰਾਤ ਨੂੰ ਉਹਨਾਂ ਦੇ ਘਰੋਂ ਅਰੈਸਟ ਕਰ ਲਿਆ ਔਰ ਅੱਜ ਪਤਾ ਚੱਲ ਰਿਹਾ ਵੀ ਹੁਣ ਰਿਲੀਜ਼ ਕੀਤਾ ਹੈ। ਅਸੀਂ ਮੀਟਿੰਗ ਉਹਦੇ ਵਾਸਤੇ ਬੁਲਾਈ ਸੀ ਖਾਸ ਕਰਕੇ ਭਈ ਇਹਦੀ ਪਹਿਲਾਂ ਤਾਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮੁੱਖ ਮੰਤਰੀ ਜਿਹੜਾ ਸਾਡਾ ਆਖਿਆ ਕਰਦਾ ਸੀ ਕਿ ਸਵਾਲ ਕਰਿਆ ਕਰੋ, ਤੇ ਅੱਜ ਉਹ ਸਵਾਲਾਂ ਤੋਂ ਭੱਜਦਾ ਨਜ਼ਰ ਆ ਰਿਹਾ ਹੈ। ਅੱਜ ਸਵਾਲ ਕਰਨ ਤੇ ਉਹ ਸਾਡੇ ਆਗੂਆਂ ਨੂੰ ਅਰੈਸਟ ਕਰਕੇ ਜੇਲ੍ਹਾਂ 'ਚ ਡੱਕ ਰਿਹਾ ਹੈ। ਸੋ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇਕਰ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਹਰਕਤ ਕੀਤੀ ਤੇ ਫਿਰ ਸਰਕਾਰ ਤਿਆਰ ਰਹੇ ਵੱਡੇ ਸੰਘਰਸ਼ ਦਾ ਸਾਹਮਣਾ ਕਰਨੇ ਨੂੰ। ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਉਹਦੇ ਵਿੱਚ ਫਿਰ ਵੱਡੀ ਕਾਲ ਦੇਵਾਂਗੇ, ਉਹ ਕੁਝ ਵੀ ਹੋ ਸਕਦੀ ਆ। ਸੜਕਾਂ ਤੇ ਚੜ੍ਹ ਸਕਦੇ ਆ, ਟ੍ਰੇਨ ਟਰੈਕਾਂ ਤੇ ਚੜ੍ਹ ਸਕਦੇ ਆ, ਡੀਸੀ ਦਫ਼ਤਰਾਂ ਨੂੰ ਘੇਰ ਸਕਦੇ ਆ। ਸੋ ਇਹ ਸਰਕਾਰ ਇਹਦੇ ਵਾਸਤੇ ਤਿਆਰੀ ਰੱਖੇ। ਤੇ ਦੂਸਰਾ, ਅੱਜ ਇਹ ਤੈਅ ਕੀਤਾ ਗਿਆ ਭਈ 5 ਤਰੀਕ ਨੂੰ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਹੈ ਕਿ ਜਿਹੜੇ ਪੰਜਾਬ ਸਰਕਾਰ ਦੇ ਐਮਐਲਏ, ਐਮਪੀ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨੇ ਆ ਔਰ ਇੱਕ ਦਿਨ ਵਾਸਤੇ। ਸੋ ਉਹਦੇ ਵਾਸਤੇ ਅੱਜ ਲਾਮਬੰਦ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਦੁਆਬਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਧ ਚੜ੍ਹ ਕੇ ਉਹ ਜਿੰਨੇ ਵੀ ਐਮਐਲਏ ਆ ਜਾਂ ਐਮਪੀ ਆ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਇੱਕ ਸਰਕਾਰ ਨੇ ਬੜੀ ਕੋਝੀ ਹਰਕਤ ਕੀਤੀ ਹੈ, ਵੈਸੇ ਤਾਂ ਬਹੁਤ ਕਰ ਚੁੱਕੀ ਹੈ ਅੱਗੇ, ਚੰਡੀਗੜ੍ਹ ਬੁਲਾ ਕੇ ਵੀ ਮੀਟਿੰਗਾਂ ਤੋਂ ਭੱਜ ਜਾਂਦੇ ਆ ਇਹ, ਯੂ ਟਰਨ ਵਾਲੀ ਸਰਕਾਰ ਹੈ। ਪਰ ਸਰਕਾਰ ਨੇ ਇੱਕ ਸਮਝੌਤਾ ਕਰਾਇਆ ਸੀ ਸਾਡਾ ਫਗਵਾੜਾ ਮਿਲ ਦਾ ਜਿਹੜਾ ਬਕਾਇਆ, ਜਿਹਦੇ ਵਿੱਚ ਖੁੱਡੀਆਂ ਸਾਹਿਬ, ਮੰਤਰੀ ਸਾਹਿਬ ਵਿੱਚ ਬੈਠ ਕੇ ਐਗਰੀਮੈਂਟ ਹੋਇਆ ਸੀ। ਨਵੇਂ ਓਨਰ ਜਿਹੜੇ ਆ, ਉਹਦੇ ਵਿੱਚ ਪ੍ਰਤਾਪ ਰਾਣਾ ਜੀ, ਉਹਨਾਂ ਨੇ, ਇੰਦਰ ਪ੍ਰਤਾਪ ਰਾਣਾ ਜੀ ਸੌਰੀ, ਉਹਨਾਂ ਦੇ ਸਾਈਨ ਨੇ ਬਕਾਇਦਾ, ਔਰ ਉਹਨਾਂ ਦੇ ਸਾਈਨਾਂ ਦੇ ਮੁਤਾਬਕ ਉਹਨਾਂ ਨੇ 30 ਅਪ੍ਰੈਲ 2024 ਤੱਕ ਸਾਡੀ ਸਾਰੀ ਪੇਮੈਂਟ ਕਲੀਅਰ ਕਰਨੀ ਸੀ। ਜੇ ਤੋਂ ਮੁੱਕਰੇ ਨੇ ਤੇ ਸਰਕਾਰ ਨੂੰ ਬਾਰ-ਬਾਰ ਚਾਰਾਜੋਈ ਕਰਨ ਤੇ ਸਰਕਾਰ ਸਾਨੂੰ ਇਹ ਕਹਿ ਰਹੀ ਅੱਜ ਵੀ ਕਿ ਅਸੀਂ ਉਹਨਾਂ ਦਾ ਲਾਇਸੈਂਸ ਇਸ਼ੂ ਨਹੀਂ ਕੀਤਾ ਹਾਲੇ ਤੱਕ।
ਗੰਨਾ ਕ੍ਰਸ਼ਿੰਗ ਦਾ ਲਾਇਸੈਂਸ ਕਹਿੰਦੇ ਇਸ਼ੂ ਨਹੀਂ ਕੀਤਾ, ਪਰ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਾਡੀ ਇਹਦੇ ਨਾਲ ਪੇਮੈਂਟ ਆ ਗਈ, ਸਾਡੀ ਪੇਮੈਂਟ ਦਾ ਹੱਲ ਕੱਢੇ ਸਰਕਾਰ। ਇਹ ਕਹਿ ਕੇ ਪਿੱਛਾ ਛੁਡਾ ਲੈਣਾ ਕਿ ਅਸੀਂ ਇਹਨਾਂ ਦਾ ਕ੍ਰਸ਼ਿੰਗ ਦਾ ਲਾਇਸੈਂਸ ਨਹੀਂ ਹਾਲੇ ਤੱਕ ਇਸ਼ੂ ਕੀਤਾ, ਤੇ ਉਹ ਕਹਿ ਰਹੇ ਨੇ ਕਿ ਅਸੀਂ ਲਾਇਸੈਂਸ ਲੈ ਲਿਆ, ਇਹਦਾ ਮਤਲਬ ਸਰਕਾਰ ਦੀ ਮਿਲੀ ਭੁਗਤ ਹੈ। ਸਾਨੂੰ ਇਹ ਕਹਿ ਰਹੀ ਹੈ ਸਰਕਾਰ ਕਿ ਅਜੇ ਤੱਕ ਅਸੀਂ ਲਾਇਸੈਂਸ ਇਸ਼ੂ ਨਹੀਂ ਕੀਤਾ, ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਪੁਰਾਣੀ ਬਕਾਇਆ ਪੇਮੈਂਟ ਹੈ, ਉਹ ਤੁਰੰਤ ਜਿਹੜੀ ਹੈ ਉਹ ਰਿਲੀਜ਼ ਕਰਾਈ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਆਪਣੀ ਮੀਟਿੰਗ ਹੈ ਉਹ ਕਰਕੇ ਵੱਡਾ ਸੰਘਰਸ਼ ਉਲੀਕਾਂਗੇ ਫਿਰ।
ਭਖਦੇ ਕਿਸਾਨੀ ਮਸਲਿਆਂ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਜਿਹੜੀ ਅੱਜ ਮੀਟਿੰਗ ਗੁਰਦੁਆਰਾ ਸੁਖਚੈਨ ਸਾਹਿਬ 'ਚ ਹੋਈ ਆ, ਉਹਦੇ 'ਚ ਜੋ ਜੋ ਫੈਸਲੇ ਲਏ ਗਏ ਆ, ਉਹਦੇ ਬਾਰੇ ਰਾਏ ਸਾਹਿਬ ਨੇ ਵਿਸਤਾਰਪੂਰਵਕ ਜਾਣ ਦਿੱਤਾ। ਲੇਕਿਨ ਇੱਕ ਜਿਹੜੀ ਮੰਗ ਆ ਇਸ ਵਾਰ, ਜਿਹੜੀਆਂ ਪੰਜਾਬ ਦੀਆਂ ਸਹਿਕਾਰੀ ਤੇ ਕੁਝ ਪ੍ਰਾਈਵੇਟ ਮਿੱਲਾਂ 'ਚ ਵੀ ਦੇਖਣ ਨੂੰ ਮਿਲਿਆ ਸੀ ਕਿ ਉਹਨਾਂ ਨੇ ਪੈਨਲਟੀ ਮੋਡ ਕੀਤਾ ਹੋਇਆ, ਜਿਵੇਂ ਨਕੋਦਰ ਮਿੱਲ ਨੇ ਔਰ ਨਵਾਂਸ਼ਹਿਰ ਮਿੱਲ ਨੇ। ਕਿਸਾਨਾਂ ਦੇ ਗੰਨੇ ਦੀ ਫਸਲ ਦਾ ਝਾੜ ਜਿਹੜਾ ਲਗਭਗ 100 ਕੁਇੰਟਲ ਏਕੜ ਦਾ ਘਟ ਚੁੱਕਾ ਐਵਰੇਜ, ਕਈ ਜਗ੍ਹਾ ਤੇ 200 ਕੁਇੰਟਲ ਵੀ ਘਟ ਗਿਆ, ਲੇਕਿਨ ਐਵਰੇਜ 100 ਕੁਇੰਟਲ ਝਾੜ ਦਾ ਘਟਣਾ। ਤੇ ਸਾਡੀ ਪੰਜਾਬ ਸਰਕਾਰ ਦੀ ਜਿਹੜੀ ਸਰਕਾਰ ਤੋਂ ਮੰਗ ਹੈ, ਖੇਤੀਬਾੜੀ ਮੰਤਰਾਲੇ ਤੋਂ ਮੰਗ ਹੈ ਔਰ ਕੇਨ ਡਿਪਾਰਟਮੈਂਟ ਤੋਂ ਮੰਗ ਹੈ ਕਿ ਜਿਹੜੀ ਕਿਸਾਨਾਂ ਦੀ ਪੈਨਲਟੀ ਕੱਟ ਲਈ ਜਾਂਦੀ ਸਹਿਕਾਰੀ ਮਿੱਲਾਂ ਵੱਲੋਂ, ਉਹਨੂੰ ਤੁਰੰਤ ਬੰਦ ਕੀਤਾ ਜਾਵੇ। ਜਦੋਂ ਗੰਨੇ ਦਾ ਝਾੜ ਹੀ ਘੱਟ ਨਿਕਲਿਆ ਤਾਂ ਕਿਸਾਨ ਗੰਨਾ ਪੂਰਾ ਸਪਲਾਈ ਨਹੀਂ ਕਰ ਸਕਦਾ। ਕਿਸਾਨਾਂ ਦਾ ਪਹਿਲਾਂ ਹੀ ਆਰਥਿਕ ਨੁਕਸਾਨ ਹੋ ਗਿਆ। 100 ਕੁਇੰਟਲ ਝਾੜ ਦਾ ਮਤਲਬ 40,000 ਤੋਂ ਵੱਧ ਦਾ ਘਾਟਾ ਪਰ ਏਕੜ ਪੈ ਗਿਆ। ਤੇ ਸਰਕਾਰ ਤੁਰੰਤ ਇਹਦੇ ਤੇ ਅਮਲ ਕਰੇ, ਸਰਕਾਰੀ ਮਿੱਲਾਂ ਨੂੰ ਕੋਈ ਪੱਤਰ ਜਾਰੀ ਕਰਕੇ, ਕੋਈ ਹਦਾਇਤ ਜਾਰੀ ਕਰੇ ਕਿ ਜਿਹੜੀ ਕਿਸਾਨਾਂ ਦੀ ਪੈਨਲਟੀ ਕੱਟੀ ਹੋਈ ਹੈ, ਉਹਨੂੰ ਤੁਰੰਤ ਕਿਸਾਨਾਂ ਦੇ ਖਾਤਿਆਂ 'ਚ ਪਾਵੇ, ਅੱਗੇ ਵਾਸਤੇ ਕੋਈ ਪੈਨਲਟੀ ਨਾ ਕੱਟੀ ਜਾਵੇ। ਜੇਕਰ ਪੈਨਲਟੀ ਜਿਹੜੀ ਕੱਟੀ ਹੋਈ ਹੈ ਉਹ ਕਿਸਾਨਾਂ ਦੇ ਖਾਤੇ 'ਚ ਰਿਲੀਜ਼ ਨਾ ਕੀਤੀ ਤੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਸਾਰੇ ਪੰਜਾਬ ਦੇ ਨਾਲ ਨਾਲ ਮੁੱਖ ਤੌਰ ਤੇ ਦੁਆਬੇ ਦੀਆਂ ਜਿਹੜੀਆਂ ਖੰਡ ਮਿੱਲਾਂ, ਫਿਰ ਉਹਨਾਂ ਦਾ ਘਿਰਾਓ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਅੰਦੋਲਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ। ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋ ਚੁੱਕਾ, ਹੋਰ ਕਿਸਾਨਾਂ ਦਾ ਨੁਕਸਾਨ ਸਰਕਾਰ ਜੇ ਕਰੇਗੀ, ਉਹਨੂੰ ਭਾਰਤੀ ਕਿਸਾਨ ਯੂਨੀਅਨ ਦੋਆਬਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ।